ਨਮੋ ਅੰਧਕਾਰੇ, ਹਨੇਰਾ ਪੈਦਾ ਕਰਨ ਵਾਲੇ। ਨਮੋ ਤੇਜ ਤੇਜੇ, ਤੇਜ ਵਿੱਚ ਪ੍ਰਚੰਡ ਤੇਜ ਹੋ ਤੁਸੀਂ, ਹਨੇਰੇ ਵਿੱਚ ਹਨੇਰੇ ਹੋ। ਅੱਗੇ ਹੈ ਜੀ ਨਮੋ ਬ੍ਰਿੰਦ ਬ੍ਰਿੰਦੇ। ਵਾਹਿਗੁਰੂ ਜੀ, ਜਿੰਨੇ ਸਮੂਹ ਨੇ, ਜਿੰਨਾ ਵਿਸਤਾਰ ਹੈ, ਸੱਚੀ ਮੁੱਚੀ ਸਮੂਹ ਜਿਹਨੂੰ ਆਪਾਂ ਇਕੱਠ ਕਹਿੰਦੇ ਆ, ਤੂੰ ਲੋਕਾਂ ਦੇ ਬੇਅੰਤ ਜੀਵਾਂ ਦੇ ਇਕੱਠ ਵਿੱਚੋਂ ਸਭ ਵੱਡਾ ਇਕੱਠ, ਸਭ ਤੋਂ ਵੱਡਾ ਤੇਰਾ ਇਕੱਠ ਹੁੰਦਾ, ਤੇਰੀ ਰੈਲੀ ਜਿੰਨੀ ਰੈਲੀ ਕਿਸੇ ਦੀ ਨਹੀਂ। ਇਸ ਲਈ ਕਹਿੰਦੇ ਨਾ, ਸੱਚੀ ਮੁੱਚੀ ਦੁਨੀਆ ਪਿਆਰਿਓ ਸਿਰ ਗਿਣਦੀ ਏ, ਗੁਰੂ ਸਿਰ ਨਹੀਂ ਗਿਣਦਾ, ਗੁਰੂ ਜੀਵਨ ਗਿਣਦਾ ਹੈ। ਫਿਰ ਨਮੋ ਬੀਜ ਬੀਜੇ, ਬੀਜ ਦਾ ਬੀਜ, ਇਹਦਾ ਭਾਵ ਲਾਂਗੇ ਜਿਹੜਾ ਬੀਜ ਦਿਸ ਰਿਹਾ ਹੈ, ਮੰਨ ਲਓ ਬੋਹੜ ਦਾ ਬੀਜ ਹੈ, ਉਸ ਬੀਜ ਵਿੱਚ ਵੀ ਇੱਕ ਨਿੱਕਾ ਜਿਹਾ ਸੂਖਸ਼ਮ ਬੀਜ ਪਿਆ ਜਿਹਦੇ ਵਿੱਚੋਂ ਬੋਹੜ ਨੇ ਨਿਕਲਣਾ ਹੈ। ਵਿਸਤਾਰ ਵਿੱਚ ਤੂੰ ਵੱਡਾ ਵੱਡਾ ਵਿਸਤਾਰ ਹੈ ਤੇ ਸੂਖਮ ਵਿੱਚ ਸਭ ਤੋਂ ਸੂਖਮ ਹੈ। ਅੱਗੇ ਗੁਰੂ ਜੀ ਕਹਿੰਦੇ ਨਮੋ ਰਾਜਸੰ ਤਾਮਸੰ ਸਾਂਤ ਰੂਪੇ। ਰਾਜਸੰਗ ਦਾ ਅਰਥ ਹੈ ਰਜੋ ਗੁਣ ਰੂਪ। ਮਾਇਆ ਦੇ ਤਿੰਨ ਗੁਣ ਨੇ ਨਾ, ਰਜ ਗੁਣ, ਤਮ ਗੁਣ, ਸਤ ਗੁਣ। ਵਾਹਿਗੁਰੂ ਜੀ ਰਜੋ ਗੁਣ ਰਾਜਸੀ ਰੂਪ ਵੀ ਤੂੰ ਹੈ, ਦੂਸਰਾ ਗੁਣ ਤਾਮਸੀ ਬਿਰਤੀ ਵੀ ਤੂੰ ਹੈ, ਤੇ ਤੀਸਰਾ ਕਿਹਾ ਸਾਂਤ ਰੂਪ ਵੀ ਤੂੰ ਹੈ, ਕਿਉਂਕਿ ਇਹ ਤਿੰਨ ਗੁਣ ਵੀ ਤੇਰੇ ਚੋਂ ਨਿਕਲੇ ਨੇ। ਸੁਣਿਓ, ਏਕਾ ਮਾਈ, ਉਹ ਹੀ ਨੇ ਤਿੰਨ ਗੁਣ, ਉਹਨੂੰ ਭਾਵੇਂ ਤੁਸੀਂ ਬ੍ਰਹਮਾ ਵਿਸ਼ਨ ਮਹੇਸ਼ ਕਹਿ ਦਿਓ, ਰਜਗੁਣ, ਤਮਗੁਣ, ਸਤਗੁਣ। ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ। ਨਮੋ ਰਾਜਸੰਗ ਤਾਮਸੰਗ ਸਾਂਤ ਰੂਪੇ, ਰਾਜਸ ਰੂਪ, ਤਾਮਸ ਰੂਪ ਤੇ ਸਾਂਤ ਰੂਪ ਤੈਨੂੰ ਨਮਸਕਾਰ। ਨਮੋ ਪਰਮ ਤਤੰ, ਨਮੋ ਪਰਮ ਤਤੰ। ਤਤ ਦਾ ਅਰਥ ਆਪਾਂ ਸਮਝਦੇ ਹਾਂ ਜੀ, ਆ ਜਿਹੜੇ ਕਿ ਬਾਕੀ ਤੱਤ ਵੀ ਆਪ ਵਰਤਨੇ। ਹੇ ਵਾਹਿਗੁਰੂ ਜੀ, ਤੂੰ ਸੱਚ ਏਵੇ ਮਾਇਆ ਦੇ ਤਿੰਨ ਗੁਣਾਂ ਤੋਂ ਬਾਹਰ ਹੈ। ਹੋਰ ਬੇਨਤੀ, ਤਤ ਦਾ ਅਰਥ ਪਰਮ ਤਤ ਕਹਿੰਦੇ। ਨਮੋ ਪਰਮ ਤਤੰ, ਇਹਦੇ ਮੈਂ ਅਰਥ ਆਪਣੇ ਢੰਗ ਨਾਲ ਕਰਾਂਗਾ, ਟੀਕੇ ਦੇ ਨਹੀਂ। ਪਰਮ ਤਤੰ, ਤੂੰ ਪਰਮ ਤਤ ਹੈ। ਫਿਰ ਸੁਣੋ ਇਸ ਬੇਨਤੀ ਨੂੰ, ਆਪਾਂ ਪਾਠ ਪੜ੍ਹਦੇ ਹਾਂ ਨਾ, ਸਿਮਰਤ ਸ਼ਾਸਤਰ ਪੁਨ ਪਾਪ ਵਿਚਾਰ ਦੇ ਤਤੈ ਤਤ, ਪਰਮ ਤਤੰਗ, ਸਭ ਦਾ ਤਤ ਤੂੰ ਹੈ। ਅਤਤੰਗ, ਪਰ ਜਿਹੜੇ ਸਾਡੇ ਤੇ ਮਿੱਟੀ ਪੌਣ ਪਾਣੀ ਤਤ ਲਾਗੂ ਹੁੰਦੇ ਨੇ, ਤੇਰੇ ਤੇ ਲਾਗੂ ਨਹੀਂ ਹੁੰਦੇ। ਫਿਰ ਸੁਣੋ, ਇਹ ਮੈਂ ਅਰਥ ਟੀਕੇ ਚੋਂ ਨਹੀਂ ਲੈ ਰਿਹਾ। ਨਮੋ ਪਰਮ ਤਤੰਗ, ਤੂੰ ਤਤ ਹੈ, ਸਭ ਤੋਂ ਵੱਡਾ ਹੈ। ਅਤਤੰਗ ਸਰੂਪੇ, ਸਾਡੇ ਸਰੂਪ ਪੰਜਾਂ ਤੱਤਾਂ ਦੇ ਬਣੇ, ਤੇਰਾ ਸਰੂਪ ਤੱਤਾਂ ਦਾ ਥੋੜਾ ਬਣੇ, ਜਿਹਨੂੰ ਆਪਾਂ ਪੜ੍ਹ ਕੇ ਆਏ ਹਾਂ, ਅਭੂਤ ਹੈ, ਤੁਸੀਂ ਤੱਤਾਂ ਤੋਂ ਮੁਕਤ ਹੋ। ਨਮੋ ਪਰਮ ਤਤੰਗ ਅਤਤੰਗ ਸਰੂਪੇ ਨਮੋ ਜੋਗ ਜੋਗੇ। ਪਿਆਰਿਓ, ਜਿਹੜਾ ਸਭ ਤੋਂ ਕਠਨ ਜੋਗ ਹੈ, ਤੂੰ ਜੋਗੀਆਂ ਵਿੱਚੋਂ ਮਹਾਨ ਜੋਗ ਹੈ। ਨਮੋ ਗਿਆਨ ਗਿਆਨੇ, ਤੇ ਪਾਰ ਬ੍ਰਹਮ ਪਰਮੇਸ਼ਵਰ ਜੀ, ਸੱਚੀ ਮੁੱਚੀ ਗਿਆਨ ਵਿੱਚੋਂ ਤੂੰ ਸਭ ਤੋਂ ਵੱਡਾ ਗਿਆਨ ਹੈ, ਜੋਗ ਵਿੱਚੋਂ ਸਭ ਤੋਂ ਵੱਡੇ ਜੋਗੀ ਹੋ। ਅੱਗੇ ਗੁਰੂ ਜੀ ਸ਼ਬਦ ਵਰਤ ਰਹੇ ਨੇ, ਨਮੋ ਮੰਤਰ ਮੰਤਰੇ, ਮੰਤਰਾਂ ਦੇ ਮੰਤਰ ਜੀ, ਵਾਹਿਗੁਰੂ ਜੀ ਦੇ ਮੰਤਰ ਤੋਂ ਉੱਚੇ ਕੌਣ ਹੈ? ਨਮੋ ਮੰਤਰ ਮੰਤਰੇ, ਸੱਚ ਏਵੇ ਕਿ ਤੇਰਾ ਨਾਮ ਹੀ ਤਪ। ਇਹਨੂੰ ਇਹ ਕਹਿ ਲੋ ਨਮਸਕਾਰ ਜੋਗੀਆਂ ਦੇ ਜੋਗ ਵੱਡੇ, ਗਿਆਨਿਆਂ ਦੇ ਗਿਆਨ ਵੱਡੇ, ਮੰਤਰਾਂ ਦੇ ਮੰਤਰ ਵੱਡੇ। ਨਮੋ ਧਿਆਨ ਧਿਆਨੇ, ਸਮਾਧੀਆਂ ਵਿੱਚ ਬਹਿਣ ਵਾਲਿਆ ਸਭ ਤੋਂ ਵੱਡੀ ਸਮਾਧੀ ਤੇਰੀ ਹੈ। ਅੱਗੇ ਮਹਾਰਾਜ ਕਹਿੰਦੇ ਨਮੋ ਜੁੱਧ ਜੁੱਧੇ, ਸੱਚ ਇਹ ਵੇ ਤੂੰ ਜੁੱਧ ਲੜਨਾ ਹੈ, ਜੁੱਧ ਨੂੰ ਜਿੱਤਣ ਵਾਲੇ ਵੀ ਤੁਸੀਂ ਹੋ, ਜੁੱਧ ਵਿੱਚ ਆਪ ਵਿਜੇਤਾ ਬਣ ਕੇ ਨਿਕਲਦੇ ਹੋ। ਨਮੋ ਗਿਆਨ ਗਿਆਨੇ, ਵਾਹਿਗੁਰੂ ਜੀ ਜਿੰਨੇ ਦੁਨੀਆ ਦੇ ਗਿਆਨ ਨੇ ਨਾ, ਤੇਰਾ ਗਿਆਨ ਸਭ ਤੋਂ ਸ੍ਰੇਸ਼ਟ ਹੈ। ਅੱਗੇ ਗੁਰੂ ਜੀ ਕਹਿੰਦੇ ਨਮੋ ਭੋਜ ਭੋਜੇ, ਭੋਜ ਦਾ ਅਰਥ ਆ ਭੋਜਨ ਛਕਣਾ, ਆ ਭੋਜਨ ਵੀ ਤੁਸੀਂ ਛਕ ਰਹੇ ਹੋ, ਜੀਵਾਂ ਦੀ ਰੋਜੀ ਵੀ ਜੋ ਕੁਝ ਛਕਿਆ ਜਾ ਰਿਹਾ ਹੈ, ਸੱਚ ਇਹ ਵੇ ਇਹ ਤੁਹਾਡੇ ਖਾਤੀ ਹੈ। ਨਮੋ ਭੋਜ ਭੋਜੇ ਨਮੋ ਪਾਨ ਪਾਨੇ। ਇੱਥੇ ਗੁਰਮੁਖਾਂ ਦੋ ਅਰਥ ਕੀਤੇ ਨੇ, ਇੱਕ ਅਰਥ ਕੀਤੇ ਨੇ ਭੋਜ ਦਾ ਅਰਥ ਹੈ ਜੀਵਾਂ ਦਾ ਭੋਜਨ, ਤੇ ਪਾਨੇ ਦਾ ਅਰਥ ਕੀਤਾ ਜੀ ਹੱਥ। ਇਹ ਗੁਰਮੁਖ ਕਰਦੇ ਨੇ ਸਰਬ ਵਿਆਪਕ ਹੋ ਕੇ ਨਮੋ ਭੋਜ ਭੋਜੇ, ਜੀਵਾਂ ਵਿੱਚ ਬਹਿ ਕੇ ਭੋਜਨ ਛਕਣ ਵਾਲਿਆ ਸਭ ਤੋਂ ਵੱਡੇ ਭੋਗੀਆ ਤੈਨੂੰ ਨਮਸਕਾਰ। ਨਮੋ ਪਾਨ ਪਾਨੇ, ਆ ਲੀਕਵਿਡ ਪਦਾਰਥ ਪੀਣ ਵਾਲਿਆ ਤੈਨੂੰ ਨਮਸਕਾਰ। ਪਾਨ ਪਾਨੇ ਦਾ ਅਰਥ ਹੱਥ ਨਹੀਂ ਕੀਤਾ ਉਹਨਾਂ ਨੇ, ਪਾਣੀ ਕੀਤਾ। ਛਕਣ ਵਾਲੇ ਵੀ ਤੁਸੀਂ ਹੋ ਤੇ ਪੀਣ ਵਾਲੇ ਵੀ ਤੁਸੀਂ ਹੋ। ਨਮੋ ਕਲਾਹ ਕਰਤਾ, ਜਿਹਨੂੰ ਕਲਾਹ ਆਪਾਂ ਕਲਾ ਕਹਿੰਦੇ ਆ ਨਾ, ਕਲਾ, ਆ ਜਿੰਨੀ ਕਲਾ ਘਰਾਂ 'ਚ ਪਈਆਂ ਨੇ ਤੇਰੀਆਂ ਪਾਈਆਂ ਨੇ। ਤੁਸੀਂ ਸਵੇਰੇ ਪ੍ਰੇਰ ਦਿੰਦੇ ਹੋ, ਸਾਰਾ ਦਿਨ ਡਾਂਗ ਖੜਕਦੀ ਰਹਿੰਦੀ। ਨਮੋ ਕਲਾ ਕਰਤਾ, ਕਰਤਾ ਦਾ ਅਰਥ ਬਣਾਉਣ ਵਾਲਾ, ਜਿੰਨੇ ਕਲੇਸ਼ ਪਾਏ ਨੇ ਤੇਰੇ ਨੇ, ਤੇ ਪਤਾ ਨਹੀਂ ਕੀ ਕਰਨਾ ਜਦੋਂ ਲੜ ਲੁੜ ਜਾਂਦੇ ਨੇ। ਨਮੋ ਸਾਂਤ ਰੂਪੇ, ਇੱਕ ਦੂਜੇ ਨੂੰ ਸੌਰੀ ਕਹਿ ਕੇ ਫਿਰ ਆਰਾਮ ਨਾਲ ਬਹਿ ਜਾਂਦੇ। ਹੈ ਤੇ ਬੰਦੇ ਹੀ ਨੇ ਨਾ। ਉਹ ਕਿਹੜਾ ਸੀ ਸਵੇਰੇ ਜਿਹੜਾ ਮਰਨ ਮਾਰਨ ਤੱਕ ਗਿਆ ਤੇ ਸ਼ਾਮ ਤੱਕ। ਗੁਰਮੁਖੋ ਸੱਚੀ ਇਸ ਤੇ ਹੀ ਹੁੰਦਾ ਬੰਦਾ ਮਰਨ ਤੱਕ। ਗੁਰੂ ਸਾਹਿਬ ਕਹਿੰਦੇ ਨਮਸਕਾਰ, ਜਦੋਂ ਅੱਖਾਂ ਲਾਲ ਕਰ ਕਰਕੇ ਤਿਊੜੀਆਂ ਪਾ ਕੇ ਗਾਲਾਂ ਕੱਢਣਾ ਉਦੋਂ ਵੀ ਮੱਥਾ ਟੇਕਿਆ, ਤੇ ਜਦੋਂ ਗਾਲਾਂ ਕੱਢ ਕੇ ਮਾਫੀਆਂ ਮੰਗਣਾ ਫਿਰ ਵੀ ਮੱਥਾ ਟੇਕਿਆ, ਸ਼ਾਮ ਤੇ ਹੋ ਗਿਆ। ਇਹਦਾ ਮਤਲਬ ਇਹ ਵੀ ਜੀ ਯਾਦ ਰੱਖਿਓ, ਮੈਂ ਉਸ ਦਿਨ ਵੀ ਕਿਹਾ ਸੀ, ਰੱਬ ਦੀ ਰਚਨਾ ਨੂੰ ਸਿਰਫ ਚੰਗਿਆਈ ਨਾਲ ਜੋੜ ਕੇ ਦੇਖੋਗੇ ਵਿਆਖਿਆ ਨਹੀਂ ਹੋਣੀ, ਬੁਰਿਆਈ ਵੀ ਉਹਦੀ ਬਣਾਈ ਹੋਈ ਹੈ।
ਪੁੰਨ ਜੇ ਹੈ ਤੇ ਪਾਪ ਹੈ, ਜੇ ਨੇਕੀ ਹੈ ਤੇ ਬਦੀ ਹੈ। ਨਮਸਕਾਰ ਕਲੇਸ਼ ਖੜੇ ਕਰਨ ਵਾਲਿਆ, ਤੇ ਨਮਸਕਾਰ ਮੱਥਾ ਟੇਕਿਆ ਕਈ ਸਾਲਾਂ ਦੇ ਕਲੇਸ਼ ਨੂੰ ਠੰਡੇ ਕਰਨ ਵਾਲਿਆ। ਅੱਗੇ ਮਹਾਰਾਜ ਕਹਿੰਦੇ ਨਮੋ ਇੰਦਰ ਇੰਦਰੇ। ਅਸੀਂ ਇਹਦੇ ਅਰਥ ਅੱਗੇ ਕਰ ਚੁੱਕੇ ਹਾਂ ਜੀ ਕਿ ਰਾਜਿਆਂ ਦਾ ਰਾਜਾ, ਇੰਦਰਾਂ ਦਾ ਇੰਦਰ। ਮਹਾਰਾਜ ਕਹਿੰਦੇ ਅਨਾਦੰ, ਅਨਾਦੰ ਤੇਰਾ ਆਦ ਨਹੀਂ ਕਿਸੇ ਲੱਭਿਆ, ਅੰਤ ਨਹੀਂ ਆਉਣਾ, ਜਿਸ ਦਾ ਮੁੱਢ ਨਹੀਂ। ਵਿਭੂਤੇ, ਇੱਥੇ ਵਿਭੂਤ ਦਾ ਅਰਥ ਤੇਜ ਪ੍ਰਤਾਪ। ਨਮਸਕਾਰ ਰਾਜਿਆਂ ਦੇ ਰਾਜੇ, ਤੇਰਾ ਅੰਤ ਕਿਸੇ ਨਹੀਂ ਲੱਭਿਆ, ਤੇ ਜਿਹੜਾ ਤੇਰੇ ਕੋਲ ਖਜ਼ਾਨਾ ਹੈ ਇਹਦਾ ਵੀ ਅੰਤ ਕਦੇ ਨਹੀਂ ਹੋਣਾ। ਅਨਾਦੰ ਵਿਭੂਤੇ। ਅੱਗੇ ਹੈ ਮਹਾਰਾਜ ਕਹਿੰਦੇ ਕਲੰਕਾਰ ਰੂਪੇ ਅਲੰਕਾਰ ਅਲੰਕੇ। ਹੁਣ ਇੱਥੇ ਸ਼ਬਦ ਆ ਗਿਆ ਜੀ ਗੁਰਮੁਖੋ, ਥੋੜਾ ਧਿਆਨ ਦਿਆ ਜੇ। ਇੱਕ ਅਲੰਕਾਰ, ਇੱਕ ਕਲੰਕਾਰ, ਇਹੀ ਪਾਠ ਨਾ ਜੀ। ਕਲੰਕਾਰ ਰੂਪੇ, ਇੱਥੇ ਦੋ ਸ਼ਬਦ ਨੇ, ਕਲੰਕ ਆਰ, ਆਰ ਦਾ ਅਰਥ ਹੈ ਅਰ, ਵੈਰੀ, ਕਲੰਕ ਦਾ ਵੈਰੀ। ਫਿਰ ਬੇਨਤੀ ਸੁਣਿਓ, ਕਲੰਕਾਰ ਰੂਪੇ, ਮੈਂ ਆਰ ਦਾ ਅਰਥ ਜਿਵੇਂ ਜਰਾਰੰਗ ਆਇਆ ਸੀ ਨਾ, ਬੁਢੇਪੇ ਦਾ ਦੁਸ਼ਮਣ। ਹੁਣ ਇੱਥੇ ਕਲੰਕਾਰ, ਕਲੰਕ ਦਾ ਵੈਰੀ, ਇਹਦਾ ਮਤਲਬ ਜਿਹਨੂੰ ਕਲੰਕ ਕੋਈ ਨਹੀਂ। ਜਿਹੜਾ ਪੜ੍ਹ ਕੇ ਆਇਆ ਕਿ ਪਾਕ ਬੇਐਬ ਹੈ, ਕਲੰਕਾਰ ਰੂਪੇ, ਵਾਹਿਗੁਰੂ ਤੈਨੂੰ ਮੱਥਾ ਟੇਕਿਆ, ਤੂੰ ਆਪਣੇ ਤੇ ਧੱਬਾ ਹੀ ਕੋਈ ਨਹੀਂ ਲੱਗਣ ਦਿੰਦਾ, ਤੇਰਾ ਸਰੂਪ ਸੱਚੀ ਮੁੱਚੀ ਕਲੰਕ ਤੋਂ ਰਹਿਤ ਹੈ। ਫਿਰ ਅਰਜੇ ਜੀ ਮੇਰੀ ਅਰਜ਼ ਸੁਣਿਓ, ਇਹਨੂੰ ਕਲੰਕਾਰ ਦੇ ਜੇ ਅਲੰਕਾਰ ਇਹਨੂੰ ਪੜ੍ਹ ਤਾਂ ਅਰਥ ਬਦਲ ਜਾਣੇ ਨੇ। ਇਹ ਕਲੰਕਾਰ ਦਾ ਅਰਥ ਹੈ ਜਿਹਦੇ ਉੱਤੇ ਕਲੰਕ ਕੋਈ ਨਹੀਂ, ਇਹਦਾ ਅਰਥ ਹੈ ਕਲੰਕ ਦਾ ਵੈਰੀ, ਕਲੰਕ ਨੂੰ ਖਤਮ ਕਰਨ ਵਾਲਾ, ਇਹਦਾ ਅਰਥ ਹੋ ਗਿਆ ਜਿਹਨੂੰ ਧੱਬਾ ਕੋਈ ਨਹੀਂ। ਅਲੰਕਾਰ ਅਲੰਕੇ, ਇੱਥੇ ਅਲੰਕਾਰ ਦਾ ਅਰਥ ਹੈ ਗਹਿਣਾ, ਜਿਹਨੂੰ ਬਾਣੀ ਚ ਕਿਹਾ ਅਲੰਕਾਰ ਮਿਲ ਥੈਲੀ ਹੋਈ ਹੈ। ਪੋਇਟਰੀ ਤੁਸੀਂ ਇੱਕ ਸ਼ਬਦ ਵਰਤਦੇ ਹੋ ਅਲੰਕਾਰ ਹੈ, ਅਲੰਕਾਰ ਦਾ ਉਹਦਾ ਅਰਥ ਗਹਿਣਾ ਹੀ ਹੈ, ਕਿਉਂਕਿ ਜਿਵੇਂ ਗਹਿਣਿਆਂ ਤੋਂ ਬਿਨਾਂ, ਇਹ ਕਿਉਂ ਅਲੰਕਾਰ ਕਹਿੰਦੇ ਨੇ ਜੀ? ਕਦੀ ਪੁੱਛਿਓ ਵੀ ਕਵਿਤਾ 'ਚ ਅਲੰਕਾਰ, ਇਹ ਅਲੰਕਾਰ ਵਰਤਿਆ ਜੀ, ਅਲੰਕਾਰ ਦਾ ਅਰਥ ਗਹਿਣਾ। ਸਿਆਣੇ ਪੁਰਸ਼ ਕਹਿੰਦੇ ਸਨ ਜਿਵੇਂ ਇੱਕ ਸੁਹਾਗਣ ਗਹਿਣਿਆਂ ਤੋਂ ਬਿਨਾਂ ਨਹੀਂ ਸ਼ੋਭਦੀ, ਤੇ ਪੋਇਟਰੀ ਜਿਹੜੀ ਏ ਉਹ ਛੰਦਾਂ ਤੋਂ ਬਿਨਾਂ ਨਹੀਂ ਸ਼ੋਭਦੀ। ਇਹਦੇ ਗਹਿਣੇ ਨੇ ਅਲੰਕਾਰ ਜਿਹੜੇ ਨੇ ਪੋਇਟਰੀ ਦੇ, ਕਵਿਤਾ ਦੇ। ਹਜ਼ੂਰ ਇੱਥੇ ਕਹਿ ਰਹੇ ਨੇ ਅਲੰਕਾਰ, ਅਲੰਕਾਰ ਦਾ ਅਰਥ ਹੈ ਗਹਿਣਾ। ਅੱਗੇ ਫਿਰ ਆ ਗਿਆ ਜੀ ਅਲੰਕੇ, ਅਲੰਕ ਦਾ ਅਰਥ ਵੀ ਗਹਿਣਾ ਹੈ। ਅਲੰਕਾਰ ਅਲੰਕੇ ਮੱਥਾ ਟੇਕਿਆ। ਲੋਕ ਕਹਿੰਦੇ ਨੇ ਗਹਿਣੇ ਬੜੇ ਸੁੰਦਰ ਨੇ, ਗਹਿਣਿਆਂ ਦੇ ਗਹਿਣਿਆਂ ਤੈਨੂੰ ਮੱਥਾ ਟੇਕਿਆ, ਫਿਰ ਤੇਰੀ ਸੁੰਦਰਤਾ ਬਹੁਤ ਹੈ। ਗੁਰਮੁਖੋ ਸੱਚੀ ਜੇ ਇਹ ਸ਼ਬਦਾਵਲੀ ਕੋਈ ਵਰਤ ਸਕਦਾ ਮਾਈ ਦਾ ਲਾਲ? ਇਹ ਸਿਰਫ ਅਕਾਲ ਦਾ ਸੁੱਤ ਹੈ, ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ। ਮੈਂ ਕੱਲ ਵੀ ਭਾਈ ਸਾਹਿਬ ਗੱਲ ਕਰ ਰਿਹਾ ਸਾਂ, ਸਾਡੇ ਪਿਛਲੇ ਕਈ ਦਹਾਕੇ ਕਹਿ ਲੋ ਵਿਦਵਤਾ ਵੱਲੋਂ ਬਿਲਕੁਲ ਚੈਪਟਰ ਬੰਦ ਕੀਤਾ ਹੋਇਆ ਸੀ, ਬਜਾਏ ਇੱਕ ਦੂਜੇ ਦੀ ਪੱਗ ਉਛਾਲਣ ਤੋਂ ਬਿਨਾਂ। ਕਿਉਂਕਿ ਸੰਗਤ ਵੀ ਤੇ ਇਹ ਮੈਂ ਹਉਮੈ ਚ ਨਹੀਂ ਕਹਿ ਰਿਹਾ ਗੁਰਮੁਖੋ, ਜਿੱਡਾ ਵੱਡਾ ਗੁਰੂ ਹੈ ਨਾ, ਓਡੀ ਵੱਡੀ ਨਹੀਂ ਵਿਆਖਿਆ ਹੋ ਰਹੀ। ਉਹ ਇੱਕ ਤਾਂ ਸੁਰਤ ਚਾਹੀਦੀ ਏਡੀ ਵੱਡੀ। ਹੁਣ ਤੁਸੀਂ ਆਹ ਦੇਖੋ, ਕਿਸੇ ਆਮ ਬੰਦੇ ਨੂੰ ਕਹੋ ਵੀ ਤੂੰ ਆਹ ਅਰਥ ਕਰਕੇ ਦੱਸ, ਕਲੰਕਾ ਰੂਪੇ ਅਲੰਕਾਰ ਅਲੰਕੇ, ਉਹਨੇ ਦੋਵੇਂ ਅਰਥ ਇੱਕੋ ਕਰ ਦੇਣੇ। ਪਰ ਜੇ ਸੰਧੀ ਛੇਦ ਕਰਾਂਗੇ, ਕਲੰਕ ਆਰ ਆਰ ਕਲੰਕ ਦਾ ਦੁਸ਼ਮਣ, ਤੇ ਅਲੰਕਾਰ ਅਲੰਕੇ, ਅਲੰਕਾਰ ਦਾ ਅਰਥ ਗਹਿਣਾ, ਅਲੰਕ ਦਾ ਅਰਥ ਗਹਿਣਾ, ਅਲੰਕਾਰ ਇਹਨੂੰ ਫਿਰ ਮੈਂ ਥੋੜਾ ਜਿਹਾ ਸੁਣਿਓ, ਮੈਂ ਆਪਾਂ ਫਿਰ ਇਹਨੂੰ ਕਰਤਾ ਅਲੰਕਾਰ, ਇੱਥੇ ਕਾਰ ਦਾ ਅਰਥ ਕਰਾਂਗੇ ਕਰਤਾ, ਅਲੰਕੇ ਦਾ ਅਰਥ ਗਹਿਣਾ, ਗਹਿਣਿਆਂ ਦੇ ਕਰਤੇ ਸਭ ਤੋਂ ਵੱਡੇ ਗਹਿਣੇ ਤੈਨੂੰ ਮੱਥਾ ਟੇਕਿਆ। ਕਿੱਡੀ ਵੱਡੀ ਸ਼ਬਦਾਵਲੀ ਹੈ ਜੀ। ਨਮੋ ਆਸ ਆਸੇ, ਆਸ ਦਾ ਅਰਥ ਆਪ ਜੀ ਜਾਣਦੇ ਹੋ ਨਾ ਜੀ, ਆਸ ਕਰਨੀ ਹੈ ਨਾ, ਆਹ ਕੰਮ ਹੋ ਜਾਏ। ਨਮੋ ਆਸ ਆਸੇ, ਵਾਹਿਗੁਰੂ ਮੱਥਾ ਟੇਕਿਆ। ਬੰਦਾ ਆਸ ਕਰਦਾ ਮੈਨੂੰ ਮਿਲ ਜਾਏ, ਤੇ ਆਸ ਕਿਹਨੇ ਪੂਰਨ ਕਰਨੀ? ਆਸੇ। ਤੂੰ ਆਸ ਦੀ ਵੀ ਆਸ ਹੈ, ਆਸ ਵੀ ਕਹਿੰਦੀ ਮੈਂ ਕੁਝ ਨਹੀਂ ਕਰ ਸਕਦੀ, ਰੱਬ ਹੀ ਕੁਝ ਕਰ ਸਕਦਾ। ਵੇਖੋ ਆਸੇ ਦਾ ਅਰਥ ਰੱਬ ਕਰ ਦਿੱਤਾ। ਨਮੋ ਆਸ ਆਸੇ। ਅੱਗੇ ਗੁਰੂ ਜੀ ਕਹਿੰਦੇ ਨਮੋ ਬਾਂਕ ਬੰਕੇ, ਬਾਂਕਿਆਂ ਦਾ ਬੰਕਾ, ਇਹਨੂੰ ਕਹਿ ਲਓ ਬਾਂਕਾ ਸੋਹਣੇ ਨੂੰ ਕਹਿੰਦੇ ਆ ਨਾ। ਇੱਕ ਬਾਣੀ ਚ ਆਉਂਦਾ ਕਮਰ ਕਟਾਰਾ ਬੰਕੜਾ ਬੰਕੇ ਕਾ ਸਵਾਰ। ਕਮਰ ਕਟਾਰਾ ਬੰਕੜਾ, ਮੈਂ ਆਪਣੇ ਕਮਰ ਦੇ ਨਾਲ ਖੰਜਰ ਲਟਕਾਇਆ ਤੇ ਬੰਕੇ ਕਾ ਸਵਾਰ। ਵਾਹ ਵਾਹ, ਕਮਰ ਕਟਾਰਾ ਬੰਕੜਾ ਜਵਾਨ, ਪਹਿਲੇ ਬੰਕੜਾ ਦਾ ਅਰਥ ਹੈ ਜਵਾਨ ਬੰਦਾ, ਬੰਕੇ ਕਾ ਸਵਾਰ ਦੂਜੇ ਬੰਕੇ ਦਾ ਅਰਥ ਹੈ ਸੋਹਣੇ ਘੋੜੇ ਦਾ ਸਵਾਰ। ਹੁਣ ਇੱਥੇ ਗੁਰੂ ਜੀ ਕਹਿ ਰਹੇ ਨਮੋ ਬਾਂਕ ਬੰਕੇ, ਉਹ ਸੋਹਣਿਆਂ ਦੇ ਸੋਹਣੇ ਸਰੂਪ ਵਾਲਿਆ ਤੈਨੂੰ ਮੱਥਾ ਟੇਕਿਆ, ਤੇਰੇ ਤੋਂ ਜਵਾਨ ਕਿਹੜਾ ਹੈ। ਨਮੋ ਬਾਂਕ ਬੰਕੇ ਅਭੰਗੀ, ਵਾਹਿਗੁਰੂ ਜੀ ਸੱਚ ਇਹ ਵੇ ਕਿ ਤੈਨੂੰ ਕੋਈ ਖਤਮ ਨਹੀਂ ਕਰ ਸਕਦਾ। ਅਭੰਗੀ ਸਰੂਪੇ, ਆਪ ਜੀ ਦਾ ਸਰੂਪ ਜਿਹੜਾ ਹੈ ਉਹ ਨਾਸ਼ ਨਹੀਂ ਹੋ ਸਕਦਾ। ਅੱਗੇ ਗੁਰੂ ਮਹਾਰਾਜ ਕਹਿੰਦੇ ਨੇ ਅਨੰਗੀ, ਅਨ ਅੰਗੀ, ਅੰਗ ਤੋਂ ਬਿਨਾਂ ਹੋ, ਤੁਹਾਡਾ ਕੋਈ ਵਜੂਦ ਹੋਵੇਗਾ ਤੇ ਕੋਈ ਮਾਰੇਗਾ ਨਾ। ਅੱਗੇ ਗੁਰੂ ਜੀ ਕਹਿੰਦੇ ਅਨਾਮੇ, ਆਪ ਜੀ ਦਾ ਕੋਈ ਨਾਮ ਨਹੀਂ। ਤਰਭੰਗੀ, ਤ੍ਰੈ ਭੰਗੀ, ਤ੍ਰੈ ਦਾ ਅਰਥ ਹੈ ਤਿੰਨ ਲੋਕ, ਭੰਗੀ ਦਾ ਅਰਥ ਹੈ ਨਾਸ਼ ਕਰਨ ਵਾਲਾ, ਤਿੰਨਾਂ ਭਵਨਾਂ ਦੇ ਨਾਸ਼ ਕਰਨਾ ਤੁਸੀਂ ਹੋ। ਅੱਗੇ ਮਹਾਰਾਜ ਕਹਿੰਦੇ ਨੇ ਕਿ ਭਾਈ ਤਿਰਕਾਲੇ, ਤਿਰਕਾਲੇ, ਉਂਝ ਸਾਡੇ ਨਾ ਪਿੰਡਾਂ 'ਚ ਸ਼ਬਦ ਵਰਤਦੇ ਹੁੰਦੇ ਸੀ ਸ਼ਾਮ ਨੂੰ, ਜਦੋਂ ਤਰਕਾਲਾਂ ਪਈਆਂ ਨਾ, ਹਨਾ, ਇਹ ਉਹੀ ਸ਼ਬਦ ਜੇ। ਇਹਦੇ ਅਰਥ ਇਹ ਨੇ, ਤਰਕਾਲੇ ਦਾ ਅਰਥ ਤਿੰਨ ਕਾਲ, ਆ ਜਿਹੜੇ ਤਿੰਨ ਕਾਲ ਕਹਿੰਦੇ ਆ, ਭੂਤ, ਭਵਿੱਖ ਤੇ ਭਵਾਨ। ਅੱਗੇ ਮਹਾਰਾਜ ਕਹਿੰਦੇ ਨੇ ਤਰਕਾਲੇ, ਤਿੰਨਾਂ ਕਾਲਾਂ 'ਚ ਤੂੰ ਕਾਇਮ ਰਹਿਣਾ ਹੈ, ਤੇ ਕਾਲਾਂ ਵੇਲੇ ਤੇ ਸੂਰਜ ਵੀ ਡੁੱਬ ਜਾਂਦਾ, ਤੂੰ ਉਦੋਂ ਵੀ ਨਹੀਂ ਡੁੱਬਦਾ। ਤਰਕਾਲੇ, ਤਿੰਨੇ ਕਾਲ, ਤਿੰਨਾਂ ਕਾਲਾਂ 'ਚ ਰਹਿਣਾ ਤੁਸੀਂ। ਮਹਾਰਾਜ ਕਹਿੰਦੇ ਨੇ ਤਰਭੰਗੀ, ਤਿੰਨਾਂ ਭਵਨਾਂ ਦੇ ਨਾਸ਼ ਕਰਨ ਵਾਲਾ, ਤਿੰਨਾਂ ਕਾਲਾਂ ਵਿੱਚ ਰਹਿਣ ਵਾਲੇ, ਅਨੰਗੀ, ਤੁਹਾਡਾ ਅੰਗ ਕੋਈ ਨਹੀਂ, ਅਕਾਮੇ, ਤੁਹਾਨੂੰ ਕੋਈ ਨਹੀਂ ਕਾਮਨਾ ਪਾਉਂਦੀ। ਅੱਗੇ ਫਿਰ ਗੁਰੂ ਜੀ ਹੁਣ ਅਗਲਾ ਜਿਹੜਾ ਛੰਦ ਹੈ ਉਹ ਏਕ ਅਛਰੀ ਹੈ, ਬੜੇ ਕਮਾਲ ਦਾ ਛੰਦ ਜੀ। ਇਹਦੀ ਥੋੜੀ ਜਿਹੀ ਪਾਠ ਦੇ ਵਿੱਚ ਫਰਕ ਪਿਆ ਹੈ, ਉਹ ਮੈਂ ਅੱਗੇ ਬੇਨਤੀ ਕਰ ਦੇਣਾ, ਜੇ ਪੋਇਟਰੀ ਵਾਲਾ ਪੜ੍ਹੇਗਾ ਉਹ ਇਸ ਤਰ੍ਹਾਂ ਨਹੀਂ ਪੜ੍ਹੇਗਾ। ਇਹ ਪਾਠ ਹੈ ਏਕ ਅਛਰੀ ਛੰਦ, ਅਜੈ ਅਲੈ ਅਭੈ ਅਬੈ ਅਭੂ ਅਜੂ ਅਨਾਸ ਆਕਾਸ਼, ਇੱਕ ਅਛਰ ਚ ਪੜ੍ਹਨਾ ਹੈ, ਸਮਝ ਗਿਆ ਨਾ? ਅਜੈ ਨਹੀਂ ਪੜ੍ਹਨਾ ਸਿੱਧਾ, ਅਜੈ ਅਲੈ ਅਭੈ ਅਭੈ, ਇੱਕੋ ਇੱਕ ਚ ਨਿਕਲਦਾ ਨਾ, ਇੱਕ ਇੱਕ ਅਛਰ, ਇੱਕ ਅਛਰੀ ਛੰਦ ਅਜੈ। ਹੁਣ ਇਹਦੇ ਆਪਾਂ ਅਰਥ ਕਰਨੇ ਆ ਜੀ। ਅਜੈ ਅਰਥ ਤਾਂ ਮੈਂ ਇਸ ਤਰ੍ਹਾਂ ਹੀ ਕਰਾਂਗਾ, ਐੜਾ ਗੇਤਰ ਜੱਜੇ ਦੁਲਾਵਾਂ, ਅਜੈ ਜਿਹਨੂੰ ਕੋਈ ਜਿੱਤ ਨਾ ਸਕੇ, ਅਜਿੱਤ। ਅੱਗੇ ਹੈ ਅਲੈ, ਐੜਾ ਗੇਤਰ ਲੱਲੇ ਦੁਲਾਵਾਂ, ਅਲੈ ਜਿਹਨੂੰ ਕੋਈ ਲੈ ਨਾ ਕਰ ਸਕੇ, ਨਾਸ਼ ਨਾ ਮਾਰ ਸਕੇ, ਜਿਹਨੂੰ ਕਹਿੰਦੇ ਲੈ ਹੋ ਗਿਆ। ਗੁਰੂ ਜੀ ਕਹਿੰਦੇ ਨੇ ਤੁਸੀਂ ਅਜਿੱਤ ਹੋ, ਤੁਹਾਨੂੰ ਕੋਈ ਲੈ ਨਹੀਂ ਕਰ ਸਕਦਾ। ਅਭੈ ਜੇ ਅਭੈ ਸੱਚ, ਅਭੈ ਤੁਹਾਨੂੰ ਕੋਈ ਡਰ ਨਹੀਂ, ਸੱਚ ਏਵੇ ਤੁਹਾਨੂੰ ਕੋਈ ਡਰਾ ਨਹੀਂ ਸਕਦਾ। ਤੇ ਅੱਗੇ ਗੁਰੂ ਜੀ ਫਿਰ ਕਹਿੰਦੇ ਨੇ ਅਭੈ, ਇਹਨੂੰ ਥੋੜਾ ਸੁਣਿਓ, ਅਜੈ ਅਲੈ ਅਭੈ ਅਭੈ, ਬਸ ਇੰਨਾ ਕੋਈ ਪਾਠ ਹੈ। ਭੱਬੇ ਤੇ ਬੱਬੇ ਦਾ ਅਰਥ ਵਿੱਚ ਫਰਕ ਪੈ ਜਾਣਾ। ਅਭੈ ਦਾ ਅਰਥ ਹੈ ਡਰ ਤੋਂ ਰਹਿਤ, ਤੇ ਅਭੈ ਦਾ ਅਰਥ ਹੈ ਜਿਹਨੂੰ ਕਿਸੇ ਨੇ ਨਾਸ਼ ਨਹੀਂ ਕਰ ਸਕਣਾ, ਜਿਹੜਾ ਖਤਮ ਨਹੀਂ ਹੋਣਾ। ਅੱਗੇ ਗੁਰੂ ਜੀ ਕਹਿੰਦੇ ਨੇ ਅਭੂ, ਅਭੂ ਇਹਦਾ ਲਫ਼ਜ਼ੀ ਅਰਥ ਹੈ ਜੀ, ਭੂ ਦਾ ਅਰਥ ਜਨਮ, ਅਭੂ ਜਿਹਦਾ ਜਨਮ ਕੋਈ ਨਹੀਂ। ਅਜੂ, ਜੂ ਦਾ ਲਫ਼ਜ਼ੀ ਅਰਥ ਹੈ ਚੱਲਣਾ, ਅਜੂ ਜਨਮ ਹੋਵੇਗਾ ਤਾਂ ਅਗਾਂਹ ਤੁਰੇਗਾ, ਜਨਮ ਹੈ ਤੇ ਜਵਾਨੀ, ਜਵਾਨੀ ਤੇ ਬੁਢੇਪਾ, ਜਿਹਦਾ ਜਨਮ ਹੀ ਕੋਈ ਨਹੀਂ, ਚੱਲਣਾ ਕੀ ਹੈ। ਅਜੂ ਅਨਾਸ, ਤੁਹਾਡਾ ਕਦੀ ਖਾਤਮਾ ਨਹੀਂ ਹੋਣਾ। ਆਕਾਸ਼ ਵਾਹਿਗੁਰੂ ਅਨਾਸ, ਵੇਖੋ ਸ਼ਬਦਾਵਲੀ ਹੁਣ ਤੁਸੀਂ ਅਨਾਸ ਦੇ ਅੱਖਰੀ ਅਰਥ ਕਰਾਂਗੇ, ਨਾਸ ਅਗੇਤਰ ਐੜਾ ਅਨਾਸ। ਆਕਾਸ਼, ਇਹਦੇ ਅਰਥ ਇੱਕੋ ਦਮ ਬਦਲ ਦਿੱਤੇ। ਆਕਾਸ਼ ਦਾ ਅਰਥ ਜੇ ਉਹਨੇ ਨਾਸ ਨਹੀਂ ਹੋਣਾ, ਇਸ ਤਰ੍ਹਾਂ ਸਰਬ ਵਿਆਪਕ ਹੈ ਜਿਵੇਂ ਸਾਰੀਆਂ ਥਾਵਾਂ ਤੇ ਅਸਮਾਨ ਹੈ ਆਕਾਸ਼। ਅੱਗੇ ਅਗੰਜ, ਇਹਦਾ ਪਾਠ ਵੀ ਇਸ ਤਰ੍ਹਾਂ ਅਗੰਜ ਅਭੰਜ ਅਲਖ ਅਭਖ ਅਕਾਲ ਦਿਆਲ ਅਲੇਖ ਅਪੇਖ, ਇੱਕ ਅਖਰੀ ਹੈ ਨਾ। ਅਗੰਜ, ਆਪ ਜੀ ਨੂੰ ਕੋਈ ਜਿੱਤ ਨਹੀਂ ਸਕਦਾ, ਗੰਜ ਦਾ ਅਰਥ ਜਿੱਤਣਾ। ਅਭੰਜ, ਭੰਜ ਦਾ ਅਰਥ ਤੋੜਨਾ, ਐੜਾ ਅਗੇਤਰ ਲਗਾ, ਅਭੰਜ ਤੁਹਾਨੂੰ ਕੋਈ ਤੋੜ ਨਹੀਂ ਸਕਦਾ। ਅਲਖ, ਲੱਖ ਦਾ ਅਰਥ ਹੁੰਦਾ ਲੱਖਣਾ, ਆ ਦੂਜਾ ਲੱਖ ਗਿਣਤੀ ਵਾਲਾ ਨਹੀਂ। ਅਲਖ ਜਿਹਨੂੰ ਕੋਈ ਲੱਖ ਨਾ ਸਕੇ। ਉਦੋਂ ਆਪਾਂ ਪਾਠ ਕੀਤਾ ਸੀ ਅੰਮ੍ਰਿਤ ਕਰਮੇ ਅਬ੍ਰਿਤ ਧਰਮੇ ਅਖਿਲ, ਉਹ ਅਖਲ ਨਹੀਂ ਪਾਠ ਹੈਗਾ, ਅਖਿਲ। ਫਿਰ ਮੈਂ ਅਖਿਲ ਦਾ ਅਰਥ ਸਾਰਾ, ਤੇ ਜੇ ਅਖਲ ਕਰ ਦਿੱਤਾ ਤੇ ਅਰਥ ਬਦਲ ਜਾਣਾ, ਉਹਦਾ ਅੱਧਕ ਐੜੇ ਉੱਤੇ ਆਉਂਦਾ ਹੈ, ਐੜਾ ਖੱਖਾ, ਅਖਿਲ, ਅਖਲ ਨਹੀਂ। ਹਿੰਦੀ ਦਾ ਸ਼ਬਦ ਮੈਂ ਉਦੋਂ ਕਿਹਾ ਸੀ ਅਖਿਲ, ਅਖਿਲ ਦਾ ਅਰਥ ਸਾਰੇ। ਇੱਥੇ ਗੁਰੂ ਜੀ ਕਹਿੰਦੇ ਅਲੱਖ, ਜਿਹਨੂੰ ਕੋਈ ਲੱਖ ਨਹੀਂ ਸਕਦਾ। ਅੱਗੇ ਹੈ ਜੀ ਅਭੱਖ, ਭੱਖ ਦਾ ਅਰਥ ਹੁੰਦਾ ਖਾਣਾ, ਅਭੱਖ ਤੇਰੀ ਤੇ ਖੁਰਾਕ ਵੀ ਕੋਈ ਨਹੀਂ। ਗੁਰੂ ਜੀ ਕਹਿੰਦੇ ਅਕਾਲ, ਸਮੇਂ ਤੋਂ ਉੱਪਰ ਹੋ, ਦਇਆਲ, ਦਇਆ ਦੇ ਸਰੂਪ ਹੋ, ਅਲੇਖ, ਤੁਹਾਡੀ ਕਿਸੇ ਨੇ ਤਸਵੀਰ ਨਹੀਂ ਬਣਾ ਸਕਣੀ, ਅਪੇਖ, ਤੇਰਾ ਕੋਈ ਲਿਬਾਸ ਹੀ ਕੋਈ ਨਹੀਂ। ਅੱਗੇ ਜੀ ਅਨਾਮ, ਤੇਰਾ ਕੋਈ ਨਾਮ ਨਹੀਂ, ਅਕਾਮ, ਤੇਰੀ ਕੋਈ ਕਾਮਨਾ ਨਹੀਂ ਤੁਹਾਡੇ ਚ। ਅਢਾਹਾ, ਹਟਾਣਾ ਨਹੀਂ ਹੁੰਦਾ ਮੈਂ ਫਲਾਣੇ ਨੂੰ ਢਾਹ ਲਿਆ। ਮਹਾਰਾਜ ਕਹਿੰਦੇ ਸਾਰੀ ਦੁਨੀਆ ਜ਼ੋਰ ਲਾ ਲਓ, ਰੱਬ ਨੂੰ ਢਾਹ ਕੇ ਦਿਖਾਓ ਕੋਈ। ਅਢਾਹਾ, ਉਹ ਢਾਇਆ ਨਹੀਂ ਜਾਣਾ। ਅੱਗੇ ਹੈ ਅਗਾਹ, ਗਾਹ ਦਾ ਅਰਥ ਹੁੰਦਾ ਗਾਹਣਾ, ਥਾਂ ਪਾ ਲੈਣਾ, ਬਈ ਆਹ ਗਾਹ ਨਹੀਂ ਕਰਨਾ ਜਿਹੜਾ ਆਪਾਂ ਪਾਉਂਦੇ ਹੁੰਦੇ ਸਾਂ। ਹਾਂਜੀ, ਇਹ ਹੁਣ ਸ਼ਬਦ ਤਾਂ ਗੁਰਦੁਆਰੇ 'ਚ ਰਹਿ ਗਿਆ ਜੀ, ਇੰਡੀਆ 'ਚ ਹੋਇਆ, ਮੈਂ ਕਿ ਦੱਸਿਆ, ਕਹਿੰਦੇ ਤੇ ਗਾਹ ਪਾਇਆ ਪਿਆ। ਉਹ ਗਾਹ ਪੈਂਦਾ ਹੁੰਦਾ ਸੀ, ਆਪ ਜੀ ਨੂੰ ਪਤਾ ਹੋਣਾ, ਜਦੋਂ ਫਲੇ ਪਾਉਂਦੇ ਸਾਂ ਗਾਹ ਸੀ। ਹੁਣ ਕੋਈ ਨਹੀਂ ਗਾਹ ਹੁੰਦਾ ਨਾ, ਹੁਣ ਖਲਵਾੜੇ ਹੁੰਦੇ ਨੇ, ਕੰਪੈਨ ਆ ਗਈ, ਖਲਵਾੜੇ ਵੀ ਕੋਈ ਨਹੀਂ, ਮੁੰਜੀ ਫੰਡਣ ਵਾਲਾ ਵੀ ਕੋਈ ਨਹੀਂ ਆਉਂਦਾ, ਮੁੰਜੀ ਸਾਡੇ ਕਹਿੰਦੇ ਸਨ। ਹੁਣ ਇੱਥੇ ਅਗਾਹ ਦਾ ਅਰਥ ਹੈ ਡੂੰਘਾ, ਜਿਹਦਾ ਅੰਤ ਨਾ ਕੋਈ ਪਾ ਸਕੇ। ਅਨਾਥੇ, ਆਪ ਜੀ ਦਾ ਕੋਈ ਨਾਥ ਨਹੀਂ। ਪਰਮਾਥੇ, ਇਹ ਬੜੀ ਵਾਰੀ ਸ਼ਬਦ ਆਇਆ ਜੀ ਪਰਮਾਥੇ, ਇਹਨੂੰ ਯਾਦ ਰੱਖਿਓ, ਇਹ ਮਥਨ ਤੋਂ ਬਣਿਆ। ਮਥ, ਮਥ ਦਾ ਅਰਥ ਹੁੰਦਾ ਰਿੜਕਣਾ, ਤੇ ਪਰਮਾਰਥ ਦਾ ਅਰਥ ਹੈ ਕਿ ਜਿਹੜਾ ਸਭ ਦਾ ਨਾਸ਼ ਕਰ ਦਿੰਦਾ, ਸਭ ਨੂੰ ਰਿੜਕ ਦਿੰਦਾ। ਮਹਾਰਾਜ ਕਹਿੰਦੇ ਨੇ ਅਨਾਥੇ ਪਰਮਾਥੇ ਅਜੋਨੀ, ਸੱਚ ਇਹ ਵੇ ਤੁਸੀਂ ਜੂਨਾਂ 'ਚ ਨਹੀਂ ਆਉਂਦੇ। ਅੱਗੇ ਗੁਰੂ ਜੀ ਕਹਿੰਦੇ ਨੇ ਅਮੋਨੀ, ਮੋਨੀ ਬੋਲਣ ਵਾਲਾ, ਹਾਂਜੀ ਅਮੋਨੀ, ਤੂੰ ਚੁੱਪ ਕਰਕੇ ਨਹੀਂ ਬਹਿੰਦਾ। ਜਦੋਂ ਮੌਜ ਆਉਂਦੀ ਉਦੋਂ ਸੁੰਨ ਸਮਾਧ ਲਗਾਏਂਦਾ, ਤੇ ਜਦੋਂ ਮੌਜ ਆਉਂਦੀ ਫਿਰ ਸਾਰਿਆਂ 'ਚ ਬੋਲੀ ਜਾਂਦਾ। ਕੇਸਵਾ ਬਚੌਨੀ ਅਈਏ ਮਈਏ ਏਕ ਆਨ ਜੀਓ। ਜਦੋਂ ਬੋਲਣਾ ਇਸਤਰੀਆਂ ਦੇ ਵਿੱਚ ਬਰੀਕ ਹੋ ਕੇ ਬੋਲੀ ਜਾਣਾ, ਬੰਦਿਆਂ ਦੇ ਵਿੱਚ ਭਾਰਾ ਹੋ ਕੇ ਬੋਲੀ ਜਾਣਾ। ਤੂੰ ਅਮੋਨੀ ਕੋਈ ਨਹੀਂ।